ਗੱਲ।
ਜੀ।
ਤੁਸੀਂ ਕਹਿੰਦੇ ਹੋ ਆਏਂ ਆ, ਉਹ ਆ, ਫਿਰ ਤੁਸੀਂ ਮੈਨੂੰ ਐਂ ਦੱਸੋ, ਸੱਬੇ ਥਿਆੜੇ ਦੇ ਕਲੱਬਾਂ ਵੱਲੋਂ ਜਿਹੜਾ ਸੁੱਖਾ ਮਾਨ ਹੈ, ਜਿਹੜਾ ਸੁਰਜਨ ਚੱਠਾ ਹੈ, ਨਾਲੇ ਕਹਿੰਦੇ ਆ ਸਾਡੇ ਕਾਤਲ ਹੈ, ਨਾਲੇ ਤੁਹਾਡੇ ਖਿਡਾਰੀ ਮੇਜਰ ਲੀਗ ਦੇ ਕਲੱਬਾਂ ਵੱਲੋਂ ਖੇਡਣ ਜਾਂਦੇ ਆ। ਆ ਸੁਲਤਾਨ ਤਾਂ ਇੱਥੇ ਜਦੋਂ ਕਤਲ ਹੁੰਦਾ ਆਪਣਾ ਇਹਦਾ ਸੰਦੀਪ ਦਾ, ਸੁਲਤਾਨ ਤੇ ਜਿਹੜਾ ਕੀ ਆ ਸੰਦੀਪ ਲੁੱਧਰ ਮੌਕੇ ਤੇ ਮੌਜੂਦ ਹੁੰਦੇ ਆ, ਗਵਾਹ ਕਿਉਂ ਨਹੀਂ ਬਣੇ?
ਜੀ।
ਗਵਾਹ ਬਣਦਾ ਜਾ ਕੇ ਟੋਨਾ ਬਾਰੇ ਵਾਲੀ ਆ, ਜਿਹੜਾ ਕੋਲੇ ਵੀ ਨਹੀਂ ਹੈਗਾ। ਗਵਾਹ ਤਾਂ ਬਾਈ ਮੌਕੇ ਤੇ ਹੀ ਬਣਦਾ ਨਾ।
ਜੀ।
ਇੱਥੇ ਆਪਣੇ ਸਾਹਮਣੇ ਕੋਈ ਆਪਾਂ ਬੈਠੇ ਆ, ਮੰਨ ਲਓ ਮੇਰਾ ਕਤਲ ਹੋ ਜਾਂਦਾ, ਆਪਣੀ ਸੱਜਣਤਾਈ ਮਿੱਤਰਤਾਈ ਹੈ, ਗਵਾਹ ਤਾਂ ਤੂੰ ਹੀ ਬਣੇਗਾ ਵੀ ਮੌਕੇ ਤੇ ਗਵਾਹ ਸੀ, ਮੇਰਾ ਦੋਸਤ ਮਾਰਤਾ। ਅੱਗੇ ਰਾਜੀਨਾਮੇ ਹੁੰਦੇ ਆ ਨਹੀਂ ਹੁੰਦੇ, ਉਹ ਅਗਲੀਆਂ ਗੱਲਾਂ ਨੇ।
ਉਸ ਵਕਤ ਸੁਲਤਾਨ ਤੇ ਸੰਦੀਪ ਲੁੱਧਰ ਉਸ ਵਕਤ ਨਾਲ ਨੇ।
ਮੌਕੇ ਤੇ ਮੌਜੂਦ ਨੇ। ਸੁਲਤਾਨ ਨੇ ਨਾਂ ਬਦਲ ਲਿਆ ਸੀ ਆਦਾ, ਸੰਦੀਪ ਸੁਲਤਾਨ ਰੱਖ ਲਿਆ ਸੀ, ਫਿਰ ਭਾਈ ਗਵਾਹ ਕਿਉਂ ਨਹੀਂ ਬਣਿਆ?
ਬਿਲਕੁਲ। ਉਹ
ਜੇ ਐਡੀ ਹਮਦਰਦੀ, ਐਡਾ ਤੇਰਾ ਤੁਹਾਡਾ ਭਰਾ ਸੀ, ਫਿਰ ਗਵਾਹ ਤਾਂ ਬਣਦਾ ਯਾਰ। ਟੋਨਾ ਬਾਰੇ ਵਾਲੀ ਗਵਾਹ ਕਿਉਂ ਬਣਾਇਆ ਉਸ ਕੇਸ ਦਾ? ਗੱਲਾਂ ਕਰਨੀਆਂ ਬਹੁਤ ਸੌਖੀਆਂ ਬਾਈ। ਸੋ ਮੈਂ ਤਾਂ ਨਾ ਤੈਨੂੰ ਫੇਰ ਕਹਿਣਾ ਚੱਕਾਂ ਵਾਲਿਆ ਬਿੱਟੂ ਸਿਆਂ, ਮੈਂ ਤਾਂ ਬਾਈ ਇਹ ਗੱਲਾਂ 'ਚ ਪੈਣਾ ਨਹੀਂ ਚਾਹੁੰਦਾ, ਕਿਉਂਕਿ ਮੇਰਾ ਇਹ ਮੁੱਦਾ ਨਹੀਂ ਆ।
ਮੰਗੀ
ਮੇਰਾ ਫੋਕਸ ਆ, ਮੇਰਾ ਸਾਰਾ ਧਿਆਨ ਕੇਂਦਰ ਦਾ ਪੰਜਾਬ ਦੇ ਮੁੱਦਿਆਂ ਤੇ। ਪਰ ਇਹ ਛੇੜਦੇ ਆ ਸੰਜੜਾਂ, ਨਾ ਇਹ ਗੱਲ ਸਿਰੇ ਲਾਉਂਦੇ ਆ, ਨਾ ਇਹ ਕਿਸੇ ਮੁੱਦੇ ਤੇ ਕੋਈ ਗੱਲ ਕਰਨੀ ਆਉਂਦੀ ਆ, ਨਾ ਵਾਸਤਾ, ਨਾ ਇਹ ਹੋਰ ਹੀ ਟੱਟੂ ਦੱਬ ਲੈਂਦੇ ਧੂੜ 'ਚ ਆਪਣਾ, ਹੋਰ ਹੀ ਪਾਸੇ ਗੱਲਾਂ ਨੂੰ ਲੈ ਜਾਂਦੇ ਆ। ਮੈਂ ਗੱਲ ਕਰ ਰਿਹਾ kabaddi ਕਿਵੇਂ ਬਚੂਗੀ, kabaddi ਸੁਧਰੂ ਕਿਵੇਂ, ਇਹ ਜਵਾਨੀ ਕਿਵੇਂ ਬਚੂਗੀ। ਮੈਂ ਨਹੀਂ ਕਹਿੰਦਾ kabaddi ਬੰਦ ਹੋਵੇ, ਮੈਂ ਫਿਰ ਅੱਜ ਤੁਹਾਡੇ ਕੋਲ ਅਪੀਲ ਕਰਦਾ, kabaddi ਨਹੀਂ ਬੰਦ ਹੋਣੀ ਚਾਹੀਦੀ। kabaddi ਨਾਲ ਹਜ਼ਾਰਾਂ ਲੋਕ ਜੁੜੇ ਹੋਏ ਨੇ, ਲੱਖਾਂ ਲੋਕਾਂ ਦੇ ਰੁਜ਼ਗਾਰ ਜੁੜੇ ਹੋਏ ਨੇ, ਘਰ ਚੱਲਦੇ ਆ ਉਹਨਾਂ ਦੇ kabaddi ਕਰਕੇ, ਚੁੱਲ੍ਹੇ ਬਲਦੇ ਆ, ਨਹੀਂ ਬੰਦ ਹੋਣੀ ਚਾਹੀਦੀ। ਔਰ ਨਾ ਇਹ ਸਾਡੀ ਖੇਡ ਆ ਪੰਜਾਬੀਆਂ ਦੀ, ਹਰਮਨ ਪਿਆਰੀ ਖੇਡ ਹੈ, ਬੰਦ ਵੀ ਨਹੀਂ ਹੋਣੀ ਚਾਹੀਦੀ। ਤੇ ਇਹਦੇ ਲਈ ਨਾ ਇਹ ਗੱਲਾਂ ਜਿਹੜੀਆਂ ਕਰਨੀਆਂ ਕਿ ਤੁਸੀਂ ਇੱਧਰ ਉੱਧਰ ਨਾ ਕਰੋ। ਜੇ ਤੁਹਾਨੂੰ kabaddi ਨੇ ਇੰਨਾ ਕੁਝ ਦਿੱਤਾ ਤਾਂ kabaddi ਨੂੰ ਸੁਧਾਰਨ ਵਾਲੇ ਪਾਸੇ ਲੈ ਕੇ ਆਓ। ਹੁਣ kabaddi ਆ, ਆਪਾਂ ਕਹਿੰਦਾ kabaddi ਖੜੀ ਕਿੱਥੇ ਆ?
ਮੰਗੀ ਜੀ ਬਾਈ। ਜੀ।
ਇੱਥੇ ਤੁਹਾਨੂੰ ਮੈਂ ਦੱਸਦਾ ਬਿੱਟੂ, ਮੇਰੇ ਨੇੜੇ ਨੇੜੇ, ਮੈਂ ਆਪਣੇ ਇੱਥੇ ਮੇਰੇ ਪਿੰਡ ਤੋਂ 30 40 50 ਕਿਲੋਮੀਟਰ ਦੇ ਏਰੀਏ ਵਿੱਚ ਹਰ ਪਿੰਡ ਦੀ ਟੀਮ ਸੀ।
ਜੀ।
ਸ਼ੁਰੂ ਕਰ ਲੈਂਦਾ ਮੈਂ ਰੌਂਤੇ ਤੋਂ, ਖਾਈ ਤੋਂ, ਦੀਨਾ ਸਾਹਿਬ ਤੋਂ, ਭਗਤਾ, ਕੋਠਾ ਗੁਰੂ, ਮਲੂਕਾ, ਜਲਾਲ, ਪਿੱਥੋ, ਚੌਕੇ, ਭੁੱਚੋ ਮੰਡੀ, ਜੰਗੀਆਣਾ, ਭਦੌੜ, ਕਿੰਨੀਆਂ ਟੀਮਾਂ ਸੀ ਦੱਸੋ ਮੈਨੂੰ, ਕਿਹੜੇ ਪਿੰਡ ਦੀ ਟੀਮ ਆ?
ਬੜੀਆਂ ਟੀਮਾਂ ਸੀ ਜੀ।
ਹੈ ਕੋਈ ਟੀਮ?
ਕਿੱਧਰ ਗਈਆਂ?
ਇੱਕ ਅੱਧੇ ਪਿੰਡ ਦੀ ਟੀਮ ਹੋਣੀ ਆ। ਟੀਮਾਂ ਹੀ ਖਤਮ ਹੋ ਗਈਆਂ, kabaddi ਤਾਂ ਖਤਮ ਹੋ ਗਈ। ਇਹ ਕਹਿੰਦੇ kabaddi ਦਾ ਆਇਆ, kabaddi ਉਹ ਹੈ, ਫਿਰ ਉਹ ਟੀਮਾਂ ਗਈਆਂ ਕਿੱਥੇ? ਪਿੰਡਾਂ ਦੀਆਂ ਕਿੰਨੀਆਂ ਟੀਮਾਂ ਹੁੰਦੀਆਂ ਸੀ।
ਹੂੰ।
ਛੋਟੇ ਛੋਟੇ ਜਵਾਕ 40 40 50 50 ਕਿਲੋ ਵਾਲੇ ਟੀਕੇ ਲਾਈ ਜਾਂਦੇ ਆ।
ਅਗਲੀ ਗੱਲ ਹੋਰ ਤੁਸੀਂ ਸੁਣ ਲਓ, ਮੈਂ ਹੋਰ ਪੁੱਛਣਾ ਚਾਹੁੰਦਾ ਜੇ ਦੱਸ ਦਿਓ, ਇਹ ਵੀ ਦੱਸ ਦਿਓ ਯਾਰ ਵੀ ਆਪਾਂ ਬੜਾ ਕੁਝ ਮੇਰੇ ਕੋਲ ਪਿਆ।
ਜੀ ਜੀ, ਜ਼ਰੂਰ ਦੱਸੋ।
ਮੈਂ ਤਾਂ ਕਹਿੰਦਾ ਜੇ ਕਦੇ ਸਾਹਮਣੇ ਸਾਹਮਣੇ ਹੋ ਜਾਏ ਨਾ ਗੱਲ, ਤਾਂ ਫੇਰ ਕਦੇ ਪੜਾਕੇ ਪੈਣਗੇ, ਫਿਰ ਮੈਂ ਦੱਸੂ ਵੀ ਆ ਜਾਓ, ਆਹ ਦੱਸੋ, ਆਹ ਤੱਥ ਆਹ ਸਬੂਤ ਹੈ। ਹਾਲੇ ਤਾਂ ਮੈਂ ਰੱਖੀ ਬੈਠਾ ਵੀ ਆ ਜਾਓ।
ਜੀ।
ਮੈਂ ਨਹੀਂ ਗੱਲ ਵਧਾਉਣਾ ਚਾਹੁੰਦਾ, ਜੇ ਤੁਸੀਂ ਵਧਾਉਣਾ ਚਾਹੁੰਦੇ ਹੋ ਤਾਂ ਫਿਰ ਆਓ, ਪਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਆ ਜਾਓ। ਸੱਦੋ ਚਾਰ ਚੈਨਲ, ਬਿਠਾਓ, ਲਾਓ ਕੁਰਸੀਆਂ, ਸ਼ੁਰੂ ਕਰੋ ਸਵਾਲ ਜਵਾਬ। ਇਹ ਹੁਣ ਇੱਥੇ ਮੈਥ ਮਿਲਦੀ ਹੈ ਬਾਹਰਲੇ ਮੁਲਕ ਜਿੱਥੇ ਖੇਡਣ ਜਾਂਦੇ ਆ ਜਿਹੜੇ ਖਿਡਾਰੀ ਆਪਣੇ kabaddi ਖੇਡਦੇ ਆ, ਆਈਸ ਹੈ, ਕੋਕੀਨ ਹੈ, ਡੱਟਾ ਹੈ, ਕਰੈਕ ਹੈ, ਸਪੀਡ ਹੈ, ਕੀ ਹੈ
ਇਹਨਾਂ ਦਾ kabaddi ਵਾਲਿਆਂ ਨਾਲ ਸੰਬੰਧ
ਦੱਸਣਗੇ? ਹਾਂ, ਇੰਨੇ ਖਤਰਨਾਕ ਨਸ਼ੇ ਨੇ ਇਹ ਜਿਹੜੇ ਬੈਨਾਂ 'ਚ ਬੈਠ ਕੇ ਇਹਨਾਂ ਨੂੰ ਲਵਾਉਂਦੇ ਆ ਕਲੱਬਾਂ ਵਾਲੇ ਪ੍ਰਮੋਟਰ। ਸਾਨੂੰ ਨਹੀਂ ਪਤਾ ਮਰੋਂ ਖਪੋ, ਕੱਪ ਚੱਕਣਾ ਚਾਹੀਦਾ ਸਾਡਾ, ਕੱਪ ਜਿੱਤਣਾ ਸਾਡੀ ਤਾਂ ਰਹਿੰਦੀ ਆ। ਇਹ ਇਕੱਲੇ ਖਿਡਾਰੀ ਥੋੜ੍ਹੀ ਦੋਸ਼ੀ ਨੇ, ਆ ਕਲੱਬਾਂ ਕਲੁੱਬਾਂ ਵਾਲੇ ਵੀ ਵਿੱਚ ਹੀ ਨੇ। ਇਹਨਾਂ ਨੂੰ ਐ ਹੁੰਦਾ ਕਿਸੇ ਦੀ ਜਾਨ ਜਾਂਦੀ ਹੈ ਜਾਵੇ। ਮੈਂ ਤੁਹਾਨੂੰ ਉਹਦੇ ਵੀ ਗੱਲ ਸੁਣਾਈ ਸੀ ਨਾ ਵੀ ਸਪੀਡ ਪਾ ਕੇ ਤੇ ਪਿਆਤੀ ਤੇ ਗਰਾਊਂਡ 'ਚ ਬੇਹੋਸ਼ ਹੋ ਕੇ ਡਿੱਗ ਪਿਆ ਸੀਗਾ ਉਹ।
ਜੀ,
ਭੰਗ ਦਾ ਜਵਾਬ ਦੇਣਗੇ, ਭੰਗ ਕਿਉਂ ਪੀਂਦੇ ਇੰਨੀ
kabaddi ਵਾਲੇ?
ਹਾਂ, ਭੰਗ ਵੀ ਨਸ਼ਾ ਨਹੀਂ, ਨਾਲੇ ਭੰਗ ਦਾ ਇੰਨਾ ਖਤਰਨਾਕ ਨਸ਼ਾ ਬਿੱਟੂ ਸਿਆਂ, ਬੰਦੇ ਨੂੰ ਵੈਸੇ ਸੈਕਸ ਪੱਖੋਂ ਖਤਮ ਕਰਦਾ, ਠੰਡਾ ਕਰ ਦਿੰਦਾ।
ਹੂੰ ਹੂੰ
ਯਾਰ ਤੁਸੀਂ ਇਹ ਮੈਥੋਂ ਨਾ ਬੁਲਵਾਓ ਨਾ ਖਿਲਾਓ, ਮੈਂ ਤੁਸੀਂ ਛੇੜੀ ਜਾਂਦੇ ਛੇੜੀ ਜਾਂਦੇ ਗੱਲਾਂ, ਆਪਣੀ ਗੱਲ ਹੋਈ ਵੀ ਆਪਾਂ ਗੱਲ ਕਰਨੀ ਹੈ ਤੇ ਮੈਂ ਤੈਨੂੰ ਟਾਲਦਾ ਰਿਹਾ ਵੀ ਕੋਈ ਨਹੀਂ ਯਾਰ ਛੱਡ ਪਰੇ, ਰਹਿਣ ਦੇ ਰਹਿਣ ਦੇ, ਹਟੇ ਹੀ ਨਹੀਂ, ਅੱਜ ਵੀ ਨਹੀਂ ਹਟੇ। ਰੋਜ਼ ਇੱਕ ਦਾ ਚੱਕ ਕੇ ਮੂੰਹ ਆ ਜਾਂਦਾ, ਹਾਂ ਜੀ ਲੱਖਾ kabaddi ਨੂੰ ਬਦਨਾਮ ਕਰਦਾ। ਮੈਂ ਬਦਨਾਮ ਕਰਦਾ kabaddi ਨੂੰ? ਮੈਂ ਮੁੱਦੇ ਦੀ ਗੱਲ ਕਰ ਰਿਹਾ ਵੀ ਭਾਈ ਇਹਦੇ ਵਿੱਚ ਆਹ ਟੀਕੇ ਨੇ, ਆਹ ਨਸ਼ਾ ਹੈ, ਆਹ ਗੈਂਗਸਟਰ ਆ, ਆਹ kabaddi ਤੁਹਾਡੀ ਬੰਦ ਹੋ ਗਈ, ਅੱਗੇ ਬੰਦ ਹੋਣ ਜਾ ਰਹੀ ਹੈ, ਪਿੰਡਾਂ 'ਚੋਂ ਟੀਮਾਂ ਖਤਮ ਹੋ ਗਈਆਂ, ਸਾਡੇ 40 40 50 50 ਕਿੱਲੋ ਵਾਲੇ ਜਵਾਕ ਟੀਕੇ ਲਾਉਣ ਲੱਗ ਗਏ, ਟੀਕਿਆਂ ਤੋਂ ਚਿੱਟੇ ਤੇ ਆ ਗਏ, ਇਹਨੂੰ ਕੌਣ ਰੋਕੂਗਾ?
ਖਿਡਾਰੀਆਂ ਦਾ ਇਹ ਕਹਿਣਾ, ਕਹਿੰਦੇ ਲੱਖੇ ਨਾਲ ਤਾਂ 20-20 ਬੰਦੇ ਹੁੰਦੇ ਆ, ਹਥਿਆਰਾਂ ਵਾਲੇ ਵੀ ਹੁੰਦੇ ਆ, ਤੁਹਾਡੇ ਤਾਂ ਗਨਮੈਨ ਵੀ ਮਿਲੇ ਹੋਏ ਆ। ਲੱਖਾ ਤਾਂ ਬੋਲ ਦਿੰਦਾ ਸੀ, ਕਿੱਦਾਂ ਬੋਲੀਏ, ਸਾਡੇ ਤਾਂ ਮੰਗੀ ਦਾ ਕਹਿਣਾ ਕਿ ਮੇਰੇ ਤਾਂ ਘਰ ਵੀ ਗੈਂਗਸਟਰ ਆ ਜਾਂਦੇ ਸੀਗੇ ਜਾਂ ਫੋਨ ਵੀ ਆ ਜਾਂਦੇ ਆ, ਭਾਈ ਉੱਥੇ ਖੇਡਣਾ ਉੱਥੇ ਨਹੀਂ ਖੇਡਣਾ।
ਚਲੋ ਇੱਕ ਗੱਲ ਤਾਂ ਮੰਨ ਗਿਆ ਨਾ, ਇੱਕ ਗੱਲ ਤਾਂ ਮੰਨ ਗਿਆ ਵੀ ਗੈਂਗਸਟਰ ਹੈਗੇ ਆ, ਇਹ ਤਾਂ ਤਸਲੀਮ ਕਰ ਗਿਆ ਨਾ ਉਹਦੀ ਜ਼ਬਾਨੀ ਆ ਉਹਦੇ ਮੂੰਹੋਂ ਵੀ ਮੇਰੇ ਫਲਾਨਾ ਗੈਂਗਸਟਰ ਘਰੇ ਆ ਗਿਆ, ਮੇਰੇ ਧਮਕਾ ਘਰੇ ਆ ਗਿਆ, ਮੰਨ ਤਾਂ ਗਿਆ ਨਾ ਵੀ ਹੈਗੇ ਆ।
ਪਲੇਅਰ ਕਰਨ ਵੀ ਕੀ? ਇੱਕੋ ਗੱਲ ਦੱਸ ਰਿਹਾ, ਕਹਿੰਦੇ ਮੌਕੇ ਤੇ ਆਸਟ੍ਰੇਲੀਆ ਚੜ੍ਹਨਾ ਪਿਆ ਸੀ ਜਦੋਂ ਜੈਪਾਲ ਭੁੱਲਰ ਦਾ ਫੋਨ ਆਉਂਦਾ।
ਫਿਰ ਹਲੇ ਵੀ ਨਹੀਂ ਇਹ ਮੰਨ ਰਹੇ ਵੀ ਗਏ। ਮੈਂ ਕਹਿੰਦਾ ਲਿਆਂਦੇ ਕਿਹਨੇ, ਜੜ ਕਿਹਨੇ ਲਾਈ ਆ? ਗੈਂਗਸਟਰ ਨੂੰ ਵਾੜਨ ਵਾਲਾ ਕੌਣ ਆ? ਫੋਨ ਕੌਣ ਕਰਾਉਂਦਾ ਰਿਹਾ? ਕੌਣ ਆ ਮੰਨਾ ਜਿਹੜਾ ਬਾਹਰ ਰਹਿੰਦਾ? ਜਦੋਂ ਬਾਹਰ ਕੱਪ ਹੋ ਰਿਹਾ ਸੀਗਾ ਤਾਂ ਇੱਥੋਂ ਜੇਲ੍ਹ ਤੋਂ ਬੈਠੇ ਗੈਂਗਸਟਰ ਦਾ ਫੇਸ ਟਾਈਮ ਤੇ ਫੋਨ ਜਾ ਰਿਹਾ ਸੀ, ਵੀਡੀਓ ਕਾਲ ਖਿਡਾਰੀਆਂ ਨੂੰ ਵੀ ਖੇਡਣਾ ਨਹੀਂ, ਖੇਡੇ ਗੋਲੀ ਮਾਰ ਦਿਆਂਗੇ।
ਦੱਸੂਗਾ ਨਾ ਮੈਂ, ਆਓ
ਫਿਰ ਇਹ ਚ ਮੰਗੀ ਹੋਣਾ ਤਾਂ ਥੋੜ੍ਹਾ ਕਸੂਰ ਆ।
ਦੱਸੂ ਮੈਂ ਕੌਣ, ਕਿਹਦਾ ਕਸੂਰ ਹੈ, ਮੈਂ ਤਾਂ ਨਾਂ ਲੈ ਕੇ ਰਿਹਾ। ਮੰਗੀ ਦੱਸੂ ਮੰਨਾ ਕੌਣ ਆ? ਕਿਉਂ ਸਰਕਾਰ ਕਿਉਂ ਨਹੀਂ ਸਿੱਟ ਬਣਾਉਂਦੀ ਬਾਈ? ਸਿੱਟ ਬਣਾਓ, ਇਹਦੀ ਜਾਂਚ ਕਰੋ, ਜਿਹੜੇ ਜਿਹੜੇ ਬੰਦੇ ਦੋਸ਼ੀ ਨੇ ਬਖਸ਼ੇ ਨਾ ਜਾਣ। ਤੇ ਨਹੀਂ ਇੱਥੇ ਕੱਲ੍ਹ ਨੂੰ ਕਿਸੇ ਦਾ ਹੋਰ ਪੁੱਤ ਮਾਰ ਦੇਣਗੇ ਗੈਂਗਸਟਰ, ਤਾਂ ਇਹਨਾਂ ਦਾ ਕੀ ਜਾਣਾ। ਉਹ ਦੂਜਾ ਦੂਜੇ ਦਾ ਮਾਰ ਦਿੰਦਾ, ਦੂਜਾ ਦੂਜੇ ਦਾ ਮਾਰ ਦਿੰਦਾ। ਇਹਨਾਂ ਕੋਲ ਆਹ ਕੰਮ ਆ, ਇਹਨਾਂ ਦੀ ਆਪਸੀ ਦੁਸ਼ਮਣੀ ਆ, ਇਹ ਬੰਦੇ ਦੂਜੇ ਮਾਰੀ ਜਾਂਦੇ ਆ।
ਸੁਲਤਾਨ ਸ਼ਮਸਪੁਰ ਦਾ ਕਹਿਣਾ ਕਿ ਗੈਂਗਸਟਰਵਾਦ ਅੱਜ ਦਾ ਨਹੀਂ, ਇਹ ਤਾਂ ਲੱਖੇ ਸਿਧਾਣੇ ਹੋਣਾਂ ਵੇਲੇ ਦਾ। ਤੁਸੀਂ ਕੋਈ ਸ਼ਾਇਦ ਬਠਿੰਡੇ ਕੋਈ ਭੰਗ ਪੀਣ ਨੂੰ ਲੈ ਕੇ ਖਿਡਾਰੀਆਂ ਤੇ ਕੋਚ ਦੇ ਮਗਰ ਕਿਰਪਾਨ ਲੈ ਕੇ ਪਏ ਸੀਗੇ, ਉਹ ਕਿਉਂ ਪਏ ਸੀਗੇ?
ਅੱਛਾ, ਕਦੋਂ ਦੀ ਗੱਲ ਕਰਦੇ ਆ?
ਇਹ ਕਈ ਸਾਲ ਪੁਰਾਣੀ ਗੱਲ ਆ ਜਦੋਂ, ਹਾਂ ਮੇਰੇ ਖਿਆਲ 'ਚ 99 ਦੀ ਗੱਲ ਆ ਸ਼ਾਇਦ,
99 ਦੀ। ਮੈਂ ਤਾਂ ਸਕੂਲ 'ਚ ਪੜ੍ਹਦਾ ਸੀ ਯਾਰ, ਸਕੂਲ 'ਚ ਪੜ੍ਹਦਾ ਸੀ ਮੈਂ ਤਾਂ। ਗੱਲ ਹੈ ਇਹਨਾਂ ਕੋਲ ਕੋਈ ਮੂੰਹ ਮੱਥਾ ਹੈ ਹੀ ਨਹੀਂ। ਉਹਦੀ ਟੰਗ ਫੜਦੀ ਗੱਲ ਦੀ, ਉਹਦੀ ਬਾਂਹ ਫੜਦੀ, ਇੱਧਰ ਉੱਧਰ ਲਿਜਾਈ ਜਾਂਦਾ ਗੱਲਾਂ ਨੂੰ।
ਅੱਗੇ ਪਿੱਛੇ ਹੋ ਸਕਦੀ ਆ ਗੱਲ, ਟਾਈਮ ਅੱਗੇ ਪਿੱਛੇ ਹੋ ਸਕਦਾ। ਪਏ ਸੀ ਤੁਸੀਂ ਕਿਰਪਾਨ ਲੈ ਕੇ ਕਿਸੇ?
ਮੈਂ ਤਾਂ ਲੜਦਾ ਰਿਹਾ, ਮੈਂ ਕਿਹਾ ਮੁੱਕਰਿਆ। ਸੁਲਤਾਨ ਕਹਿੰਦਾ ਮੇਰਾ ਹਿੱਸਾ ਮੰਗਣ ਆ ਗਿਆ ਸੀ।
ਤੁਸੀਂ ਕਾਰ ਦਾ ਵੀ ਹਿੱਸਾ ਕਿਹਾ ਸੀਗਾ ਵੀ ਫਲਾਨੇ ਪਲੇਅਰ ਦਾ ਹਿੱਸਾ ਪਵਾ,
ਨਹੀਂ ਨਹੀਂ, ਉਹ ਪਤਾ ਕੀ ਆ, ਉਹ ਹੋ ਸਕਦਾ ਕੋਈ ਆਪਸ ਵਿੱਚ ਖਿਡਾਰੀਆਂ ਦੇ ਕਹਿਤਾ ਹੋਵੇ, ਮੈਂ ਕਿਹੜਾ ਮੁੱਕਰਦਾ ਵੀ ਇਹਨਾਂ ਦਾ ਕੋਈ ਆਪਸ ਵਿੱਚ ਦੋ ਖਿਡਾਰੀਆਂ ਦਾ ਕੋਈ ਗੱਡੀ ਸਾਂਝੀ ਕੀਤੀ ਹੋਵੇ, ਮੁੱਕਰ ਗਏ ਹੁਣ।
ਫਿਰ ਉਵੇਂ ਹੀ ਹੁਣ ਗੈਂਗਸਟਰ ਇਨਵੋਲਵ ਆ ਬਾਈ। ਜਿਵੇਂ ਤੁਸੀਂ ਉਸ ਟਾਈਮ ਤੁਹਾਡਾ ਵੀ ਨਾਂ ਚੱਲਦਾ ਸੀ, ਤੁਸੀਂ ਵੀ ਸੁਣਦੇ ਸੀਗੇ, ਕਿਸੇ ਦੇ ਕਹੇ ਤੇ ਕੰਮ ਕਰ ਦਿੰਦੇ ਸੀ, ਹੁਣ ਵੀ ਕਰ ਦਿੰਦੇ ਹੋਣਗੇ।
ਨਹੀਂ ਬਾਈ, ਮੈਂ ਕੋਈ ਨਾ ਤਾਂ ਕਿਸੇ ਖਿਡਾਰੀ ਤੋਂ ਪੈਸਾ ਮੰਗਿਆ ਸੀ, ਨਾ ਕਿਸੇ ਨੂੰ ਡਰਾਇਆ ਨਾ ਦਬਕਾਇਆ। ਹੁਣ ਮੰਨ ਲਓ ਦੋ ਖਿਡਾਰੀ ਖੇਡ ਰਹੇ ਆ, ਉਹਨਾਂ ਨੇ ਗੱਡੀ ਸਾਂਝੀ ਕਰ ਲਈ ਵੀ ਯਾਰ ਜਿਹੜਾ ਮਰਜ਼ੀ ਬੈਸਟ ਨਿਕਲ ਜੇ, ਗੱਡੀ ਸਾਂਝੀ ਰੱਖਣੀ ਹੈ। ਕੋਈ ਇਹੋ ਜਿਹਾ ਸੀਨ ਸੀਗਾ ਉਦੋਂ।
ਹੂੰ
ਉਹ ਇੱਕ ਜਿਹੜਾ ਨਿਕਲ ਕੇ ਲੈ ਗਿਆ, ਦੂਜੇ ਨੂੰ ਝੁੱਗਾ ਚੱਕ ਗਿਆ, ਮੈਂ ਦਿੰਦਾ ਨਹੀਂ। ਮੈਂ ਫਿਰ ਉਹਨੂੰ ਫੋਨ ਕੀਤਾ ਹੋਣਾ। ਸੁਖਬੀਰ ਸਰਾਵਾਂ ਪੁੱਛ ਲਓ, ਉਹਦੀ ਇੰਟਰਵਿਊ ਕਰ ਲਿਓ। ਪਰ ਇਹਨਾਂ ਲੋਕਾਂ 'ਚ ਨਾ ਸੱਚ ਬੋਲਣ ਦਾ ਜਿਗਰਾ ਹੈ ਨਹੀਂ, ਖਤਮ ਹੈ ਖੇਡਾ ਇਹਨਾਂ ਦਾ, ਹੋਰ ਹੀ ਬੁੱਕਲ ਜਿਹੇ ਗੁੜ ਭੰਨੀ ਜਾਂਦੇ ਆ। ਸੁਖਬੀਰ ਸਰਾਵਾਂ ਕਪਤਾਨ ਬਣ ਗਿਆ ਟੀਮ ਦਾ ਆਪਣਾ ਬਿੱਟੂ। ਵਰਲਡ ਕੱਪ ਜਦੋਂ ਹੋਇਆ, ਵਰਲਡ ਕੱਪ ਟੀਮ ਦਾ ਕਪਤਾਨ ਬਣ ਗਿਆ ਤੇ ਇਹਨੂੰ ਕੁਝ ਇਸ ਤਰ੍ਹਾਂ ਦੇ ਸ਼ਬਦ ਬੋਲੇ kabaddi ਵਾਲਿਆਂ ਨੇ।
ਜੀ। ਹੂੰ ਹੂੰ ਹੂੰ
ਇਹ ਮੇਰਾ ਮਿੱਤਰ ਸੀ, ਅਸੀਂ ਖੇਡੇ ਵੀ ਇਕੱਠੇ, ਮੈਂ ਇਹਦੇ ਨਾਲ ਇਹਨਾਂ ਦੇ ਪਿੰਡਾਂ ਪੁੰਡਾਂ 'ਚ ਵੀ ਰਿਹਾ।
ਜੀ।
ਮੈਂ ਉਹਨੂੰ ਫੋਨ ਲਾ ਲਿਆ, ਮੈਂ ਕੀ ਗੱਲ ਹੋਈ, ਮੈਂ ਗਾਲਾਂ ਵੀ ਕੱਢੀਆਂ। ਵਧੀਆ ਚੰਗੇ ਪਲੇਅਰ ਸੀ ਨਾਲੇ ਦੋ ਤਿੰਨ, ਉਹ ਇਹਨੂੰ ਠੱਠ ਕਰਦੇ ਸੀ।
ਅੱਛਾ।
ਜੈਲਸੀ ਨਹੀਂ ਹੁੰਦੀ ਵੀ ਇਹ ਕਪਤਾਨ ਕਿਉਂ ਬਣਾਤਾ।
ਹੂੰ।
ਹਾਂ, ਹੋਈਆਂ ਹੋਣੀਆਂ ਗੱਲਾਂ। ਐਂ ਥੋੜ੍ਹੀ ਵੀ ਅਸੀਂ ਕਿਸੇ ਨੂੰ ਫੋਨ ਕਰਤਾ, ਕੋਈ ਬੰਦਾ ਮੈਨੂੰ ਖਿਡਾਰੀ ਕਹਦੇ ਵੀ ਯਾਰ ਮੈਨੂੰ ਲੱਖੇ ਨੇ ਧਮਕਾ ਕੇ ਉੱਥੇ ਖੜਾਇਆ, ਉੱਥੇ ਖੇਡਣ ਨਹੀਂ ਦਿੱਤਾ। ਇਹਨਾਂ ਦੀਆਂ ਮੈਂ ਦੱਸ ਦੂੰ ਕਿਹੜੇ ਪਿੰਡ ਤੋਂ ਪਲੇਅਰ ਖੇਡਣ ਆਏ, ਮੋੜ ਕੇ ਗੱਡੀ ਚੱਕ ਕੇ ਕਿਹੜੇ ਪਿੰਡ ਖੜਾਏ ਗੈਂਗਸਟਰਾਂ ਨੇ, ਕੀ ਕੁਛ ਨਹੀਂ ਹੋਇਆ। ਅਮਲੂਕਾ ਬੋਲੀ ਜਾਂਦਾ, ਮਲੂਕਾ Punjab Kabaddi ਐਸੋਸੀਏਸ਼ਨ ਦਾ ਪ੍ਰਧਾਨ ਰਿਹਾ।
ਬਿਲਕੁਲ।
ਬਿਠਾ ਮੇਰੇ ਸਾਹਮਣੇ ਮਲੂਕੇ, ਜੇ ਦਮ ਆ ਤਾਂ ਚੈਲੰਜ ਕਰਦਾ ਮਲੂਕੇ ਨੂੰ। ਜਦੋਂ ਵਰਲਡ ਕੱਪ ਦੇ ਵਿੱਚ ਫਾਈਨਲ 'ਚ ਰੌਲਾ ਪੈ ਗਿਆ ਸੀ, ਪਾਕਿਸਤਾਨ ਵਾਲੇ ਕਹਿੰਦੇ ਅਸੀਂ ਖੇਡਣਾ ਨਹੀਂ, ਇਹਨਾਂ ਦਾ ਡੋਪ ਕਰਾਓ ਪੰਜਾਬ ਵਾਲੇ ਖਿਡਾਰੀਆਂ ਦਾ। ਤੇ ਸ਼ਰੇਆਮ ਤਜਿੰਦਰ ਸਿੰਘ ਮਿੱਡੂ ਖੇੜਾ ਸੈਕਟਰੀ ਸੀਗਾ, ਮਲੂਕਾ ਪ੍ਰਧਾਨ ਸੀਗਾ, ਸ਼ਰੇਆਮ ਉੱਥੇ ਗੱਲ ਇਹਨਾਂ ਨੇ ਕਹੀ ਸੀ ਖਿਡਾਰੀਆਂ ਨੇ ਵੀ ਅਸੀਂ ਨਹੀਂ ਖੇਡਦੇ ਟੈਸਟ ਕਰਾਉਣਾ ਤਾਂ। ਡੋਪ ਟੈਸਟ ਦੇਣ ਤੋਂ ਸਾਰੇ ਖਿਡਾਰੀ ਭੱਜ ਗਏ ਸੀ ਵੀ ਅਸੀਂ ਟੈਸਟ ਦੇ ਕੇ ਨਹੀਂ ਖੇਡਣਾ। ਫਿਰ ਮਲੂਕੇ ਨੇ ਕਿਹਾ ਸੀ, ਕੋਈ ਗੱਲ ਨਹੀਂ, ਕੋਈ ਟੈਸਟ ਨਹੀਂ, ਖੇਡੋ। ਦੇਊਗਾ ਜਵਾਬ ਮਲੂਕਾ? ਇਹ।